हाँ, हाँ, चलो मैं शुरू कर रहा हूँ, उसको भी उठा लेना, ठीक है? ओके, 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 मैं कर रहा हूँ, दोबारा कर लेंगे, ठीक है? हाँ जी, हाँ जी, कर दिए जी। करिए। हाँ। माइक ऑन। हाँ जी। Hello, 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 mic check, mic check, ठीक है जी। डन है।
ਸਰਪੰਚ ਸਾਹਿਬ, ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਮਾਣਕਪੁਰ ਸ਼ਰੀਫ।
ਇੱਕ ਦੱਸਿਆ ਜਾ ਰਿਹਾ ਕਿ ਤੁਹਾਡੇ ਪਿੰਡ ਦੇ ਵਿੱਚ ਮਤਾ ਪਿਆ ਗਿਆ ਜੀ, ਇੱਕ ਲਵ ਮੈਰਿਜ ਜਿਹੜੇ ਪਿੰਡ ਦੇ ਵਿੱਚ ਮੁੰਡਾ ਕੁੜੀ ਕਰਾਉਂਦੇ ਨੇ ਉਹਨਾਂ ਦੇ ਖਿਲਾਫ, ਤਾਂ ਇਹ ਕੀ ਹੈ ਮਾਮਲਾ ਜੀ?
ਇਹ ਮਾਮਲਾ ਇਹ ਹੈ ਜੀ, ਮਤਲਬ ਕਿ ਇੱਕੋ ਪਰਿਵਾਰ ਦੇ ਦੋਨੋਂ ਜੀ ਨੇ, ਮੰਨ ਲਓ ਇੱਕ ਪਿਓ ਧੀ ਦਾ ਰਿਸ਼ਤਾ ਹੈ, ਚਾਚੀ ਤੇ ਭਤੀਜੀ ਨੇ ਆਪਸ ਵਿੱਚ ਭੱਜ ਕੇ ਵਿਆਹ ਕਰਾ ਲਿਆ, ਇਸ ਕਰਕੇ ਹੀ ਮਤਲਬ ਇਹ ਮਤਾ ਪਾਇਆ ਗਿਆ ਹੈ। ਤੇ ਦੂਜੀ ਮਤਲਬ ਕਿ ਆਹਮੋ ਸਾਹਮਣੇ ਘਰ ਨੇ ਵੀ, ਤਾਂ ਕਿ ਕੋਈ ਇਹੋ ਜਿਹੀ ਅਣਖ ਦੀ ਖਾਤਰ ਕੋਈ ਕਾਨੂੰਨ ਆਪਣੇ ਹੱਥ ਵਿੱਚ ਨਾ ਲੈ ਲੇ, ਜਾਂ ਮੁੰਡੇ ਵਾਲੇ ਜਾਂ ਕੁੜੀ ਵਾਲੇ, ਇਹਨੂੰ ਦੇਖਦੇ ਹੋਏ ਵੀ ਕੋਈ ਤਣਾਅਪੂਰਨ ਸਥਿਤੀ ਨਾ ਹੋਵੇ, ਇਹ ਮਤਾ ਪਾਇਆ ਗਿਆ।
ਇਹ ਪੂਰਾ ਪਿੰਡ ਸਹਿਮਤੀ ਦੇ ਨਾਲ?
ਹਾਂਜੀ ਹਾਂ, ਮਤਲਬ ਪੂਰਾ ਪਿੰਡ ਤੇ ਪਰਿਵਾਰ, ਬੱਚੇ ਦਾ ਪਰਿਵਾਰ ਦੋਨਾਂ ਦਾ, ਉਹਨਾਂ ਨੂੰ ਸਾਰਿਆਂ ਨੂੰ ਹੀ ਮਤਲਬ ਕਿ ਸਹਿਮਤੀ ਦੇ ਵਿੱਚ ਲੈ ਕੇ, ਧਿਆਨ ਵਿੱਚ ਰੱਖਦੇ ਹੋਏ ਸਾਰੀਆਂ ਗੱਲਾਂ ਨੂੰ ਇਹ ਮਤਾ ਪਾਇਆ ਗਿਆ।
ਅੱਛਾ, ਇਸ ਦੇ ਨਾਲ ਪਿੰਡ ਦੀਆਂ ਬੀਬੀਆਂ ਹੋਰ ਜਿਹੜੇ ਸਾਰੇ ਸਹਿਮਤ ਨੇ?
ਹਾਂਜੀ, ਹਾਂ, ਹਾਂ, ਹਾਂ।
ਅੱਛਾ, ਇਹ ਲੱਗਦਾ ਕਿ ਅੱਗੇ ਮਾਹੌਲ ਖਰਾਬ ਨਾ ਹੋਵੇ, ਉਸ ਮਾਹੌਲ ਨੂੰ ਠੀਕ ਰੱਖਣ ਵਾਸਤੇ ਇਸ ਤਰੀਕੇ ਦਾ ਮਤਾ ਪਾਉਣਾ ਪਿਆ?
ਹਾਂਜੀ ਹਾਂ, ਇਹ ਮਤਲਬ ਕਿ ਤੁਹਾਡੀ ਸਿਆਣੀ ਗੱਲ ਹੈ ਤੇ ਸੁਭਾਵਿਕ ਤੌਰ ਤੇ ਹੀ ਮਤਲਬ ਇਹਨਾਂ ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਘਟਨਾਵਾਂ ਨੂੰ ਰੋਕਣ ਵਾਸਤੇ ਹੀ ਆਪਾਂ ਇਹ ਮਤਾ ਪਾਇਆ ਗਿਆ, ਤਾਂ ਕਿ ਜੇ ਕੋਈ ਕੱਲ੍ਹ ਨੂੰ ਇਹੋ ਜਿਹੀ ਗੱਲ ਕਰਦਾ ਜਾਂ ਸੋਚਦਾ ਵੀ ਹੈ ਤਾਂ ਉਹ ਜਿਹੜੀ ਆਪਾਂ ਨੇ ਕਾਰਵਾਈ ਕੀਤੀ ਹੈ, ਇਹਨੂੰ ਧਿਆਨ ਵਿੱਚ ਰੱਖਦੇ ਹੋਏ ਦੋ ਕਦਮ ਆਪਣਾ ਪਿੱਛੇ ਹਟਾਵੇ।
ਫਿਰ ਉਹ ਜਿਹੜੇ ਜਿਨ੍ਹਾਂ ਦੇ ਖਿਲਾਫ ਤੁਸੀਂ ਮਤਾ ਪਾਇਆ ਕਿ ਲਵ ਮੈਰਿਜ ਕਰਾਉਣ ਵਾਲੇ ਮੁੰਡੇ ਕੁੜੀ ਕਰਾਉਂਦਾ ਹੈ, ਤਾਂ ਉਹਨਾਂ ਦਾ ਪਿੰਡ ਦੇ ਵਿੱਚ ਬਾਈਕਾਟ ਹੋਵੇਗਾ, ਨਹੀਂ ਵੜਨ ਦਿੱਤਾ ਜਾਵੇਗਾ ਉਹਨਾਂ ਨੂੰ?
ਹਾਂਜੀ, ਸੁਭਾਵਿਕ ਜਿਹੀ ਗੱਲ ਹੈ, ਬਾਈਕਾਟ ਤਾਂ ਕੀਤਾ ਹੀ ਜਾਵੇਗਾ ਉਹਨਾਂ ਦਾ। ਉਹਨਾਂ ਨੂੰ ਪਿੰਡ ਵਿੱਚ ਆਲਮੋਸਟ ਜਦੋਂ ਭੱਜ ਕੇ ਚਲੇ ਹੀ ਗਏ ਆ ਬਿਨਾਂ ਮਨਜ਼ੂਰੀ ਤੋਂ।
ਰੋਟੀ ਸਾਂਝ ਕੋਈ ਨਹੀਂ ਹੋਏਗੀ?
ਕੋਈ ਸਾਂਝ ਨਹੀਂ ਰੱਖੀ ਜਾਵੇਗੀ ਉਹਨਾਂ ਨਾਲ ਜੀ।
ਤੇ ਪਰਿਵਾਰ ਹੈ ਜਿਹੜੀ ਜਿਨ੍ਹਾਂ ਦੇ ਮੁੰਡਾ
ਜਿਹੜੇ ਪਰਿਵਾਰ ਨੇ, ਮੰਨ ਲਓ ਹੁਣ ਤੁਸੀਂ ਕੁਐਸਚਨ ਵਧੀਆ ਕੀਤਾ, ਦੋਨੋਂ ਪਰਿਵਾਰ ਮਤਲਬ ਕਿ ਪਿੰਡ ਵਿੱਚ ਉਹਨਾਂ ਨਾਲ ਮਿਲਿਆ ਵਰਤਿਆ ਜਾਏ, ਕੋਈ ਗੱਲ ਨਹੀਂ, ਕਿਉਂਕਿ ਆਪਾਂ ਕਿਸੇ ਦਾ ਦੋਸ਼ ਪਰਿਵਾਰ ਨੂੰ ਨਹੀਂ ਦੇ ਸਕਦੇ, ਹੈ ਨਾ।
ਹਾਂਜੀ, ਹਾਂਜੀ।
ਇਹ ਘਟਨਾ ਇੱਦਾਂ ਦੀ ਨਿੰਦਣਯੋਗ ਹੈ, ਕਿਸੇ ਵੀ ਨਾਲ ਹੋ ਸਕਦੀ ਹੈ। ਤਾਂ ਇਹ ਦੇਖਦੇ ਹੋਏ ਤਾਂ ਆਪਾਂ ਪਰਿਵਾਰ ਚਲੋ ਦੋਨੋਂ ਪਿੰਡ ਵਿੱਚ ਮਤਲਬ ਕਿ ਰਹਿ ਸਕਦੇ ਆ ਉਹਨਾਂ ਦਾ।
ਪਰਿਵਾਰਾਂ ਦਾ ਬਾਈਕਾਟ ਨਹੀਂ ਹੈ, ਉਹਨਾਂ ਦਾ ਮੁੰਡੇ ਕੁੜੀ ਦਾ ਬਾਈਕਾਟ।
ਹਾਂਜੀ, ਮੁੰਡੇ ਕੁੜੀ ਦਾ ਬਾਈਕਾਟ ਕਰਦੇ ਹਾਂ ਜੀ ਆਪਾਂ।
ਕੀ ਨਾਮ ਹੈ ਜੀ?
ਮਾਨ ਸਿੰਘ ਹੈ ਜੀ।
ਮਾਨ ਸਿੰਘ, ਕਿਹੜਾ ਪਿੰਡ ਹੈ?
ਮਾਣਕਪੁਰ ਸ਼ਰੀਫ ਸੇ।
ਅੱਛਾ, ਜਿਹੜਾ ਮਤਾ ਪਾਇਆ ਜੀ, ਉਹਦੇ ਵਾਸਤੇ ਪਿੰਡ ਪੂਰਾ ਸਹਿਮਤ ਹੈ ਤੁਹਾਡਾ?
ਬਿਲਕੁਲ ਜੀ, ਬਿਲਕੁਲ, ਸਾਰਾ ਪਿੰਡ ਨਾਲ ਹੈ ਜੀ।
ਇਹ ਕਿਉਂ ਪਾਉਣਾ ਪਿਆ ਮਤਾ, ਕਾਰਨ ਕੀ ਬਣਿਆ?
ਇਹ ਕਾਰਨ ਦੇਖੋ ਜੀ, ਹੁਣ ਇੱਕ ਚਾਚੀ ਭਤੀਜੀ ਦਾ ਰਿਸ਼ਤਾ ਹੈ, ਉਹਨਾਂ ਨੇ ਆਪਸ 'ਚ ਮੈਰਿਜ ਕਰਾ ਲਈ, ਆਹਮੋ ਸਾਹਮਣੇ ਦੋਨਾਂ ਦੇ ਘਰ ਹੈ। ਇਹਦੇ ਨਾਲ ਜਿਹੜਾ ਸਮਾਜ ਦਾ, ਪਿੰਡ ਦਾ, ਸਾਰੇ ਦਾ ਮਾਹੌਲ ਹੈ ਜਿਹੜਾ, ਉਹ ਖਰਾਬ ਹੋ ਰਿਹਾ। ਹੁਣ ਅੱਜ ਇਹਨਾਂ ਨੇ ਕਰਿਆ, ਕੱਲ੍ਹ ਕੋਈ ਹੋਰ ਕਰੂਗਾ। ਉਹਨੂੰ ਦੇਖਦੇ ਹੋਏ ਮਤਾ ਪਾਇਆ ਗਿਆ ਵੀ ਜਿਹੜੇ ਇਹੋ ਜਿਹੇ ਇਨਸਾਨ ਹੈ, ਉਹ ਸਮਾਜ ਤੋਂ ਦੂਰੇ ਰਹੇ, ਪਿੰਡ ਤੋਂ ਦੂਰੇ ਰਹੇ, ਵੀ ਪਿੰਡ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਨਾ ਹੋਵੇ।
ਇਹਦੇ ਨਾਲ ਪੂਰਾ ਪਿੰਡ ਸਹਿਮਤ ਹੈ?
ਬਿਲਕੁਲ ਜੀ।
ਤੇ ਉਹਨਾਂ ਮਤਲਬ ਕਿ ਬਾਈਕਾਟ ਕਰਤਾ ਤੁਸੀਂ ਉਹਨਾਂ ਦਾ?
ਹਾਂਜੀ, ਨਾ, ਕੋਈ ਸਾਂਝ ਨਹੀਂ ਜੀ।
ਕੋਈ ਸਾਂਝ ਨਹੀਂ ਰੱਖਣੀ? ਪੂਰੇ ਪਿੰਡ ਨੇ?
ਪੂਰੇ ਪਿੰਡ ਨੇ ਜੀ।
ਨਾ ਵੜਨ ਦੇਣਾ ਕਦੇ?
ਨਹੀਂ ਜੀ, ਬਿਲਕੁਲ ਜੀ।
ਤੇ ਹੋਰ ਜਿਹੜੇ ਮੁੰਡੇ ਕੁੜੀ ਤੁਹਾਡੇ ਪਿੰਡ ਦੇ ਕੋਈ ਹੋਰ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਇਲਾਕੇ ਦੇ ਲੋਕਾਂ ਨੂੰ?
ਉਹਨਾਂ ਨੂੰ ਇਹੀ ਅਪੀਲ ਹੈ ਵੀ ਦੇਖੋ, ਇਹੋ ਜਿਹੀਆਂ ਘਟਨਾਵਾਂ ਤੋਂ ਜਿਹੜਾ ਬਚੋ, ਆਪਣੇ ਪਰਿਵਾਰ ਨੂੰ, ਆਪਣੇ ਮਾਂ ਪਿਓ ਨੂੰ ਸਮਝੋ, ਉਹਨਾਂ ਦੇ ਜਿਨ੍ਹਾਂ ਨੇ ਤੁਹਾਨੂੰ ਪਾਲਿਆ, ਮਤਲਬ ਵੱਡੇ ਕੀਤਾ ਹੈ ਨਾ, ਇੱਥੇ ਤੱਕ ਪਹੁੰਚਾਇਆ, ਪੜ੍ਹਾਇਆ ਲਿਖਾਇਆ, ਘੱਟੋ ਘੱਟ ਉਹਨਾਂ ਦੇ ਰਿਸ਼ਤਿਆਂ ਦੀ, ਉਹਨਾਂ ਰਿਸ਼ਤਿਆਂ ਦੀ ਤਾਂ ਸ਼ਰਮ ਕਰੋ।
ਤੇ ਸਮਾਜ ਨੂੰ ਇੱਕ ਚੰਗੀ ਸੇਧ ਦਿਓ, ਇਹੀਆਂ ਜਿਹੀਆਂ ਬੁਰਾਈਆਂ ਨਾ ਦਿਓ ਜਿਹੜੀਆਂ ਕੱਲ੍ਹ ਨੂੰ ਭੁਗਤਣੀਆਂ ਔਖੀਆਂ ਹੋ ਜਾਵੇ।